ਲਲਿਤ ਮੋਹਨ ਬੱਲੂ ਜੀ ਤੇ ਹੋਰ ਸਾਡੇ ਜਿਹੜੇ ਮੋਹਤਬਰ ਵਿਅਕਤੀ ਨੇ ਆਏ ਆ ਤੇ ਅੱਜ ਅਸੀਂ ਰਾਹੋਂ ਮੰਡੀ ਦੇ ਵਿੱਚ ਬੋਲੀ ਦੀ ਸ਼ੁਰੂਆਤ ਕੀਤੀ ਹੈ। ਝੋਨਾ ਉਰੇ ਆਇਆ ਹੋਇਆ ਹੈ। ਸਾਰੇ ਜਿਹੜੇ ਫੂਡ ਡਿਪਾਰਟਮੈਂਟ ਦੇ ਤੇ ਹੋਰ ਡੀਐਮ ਸਾਹਿਬਾਨ ਆਏ ਨੇ ਤੇ ਅੱਜ ਅਸੀਂ ਬੋਲੀ ਉਰੇ ਸ਼ੁਰੂ ਕੀਤੀ ਹੈਗੀ ਹੈ। ਤੇ ਮੈਂ ਸਾਰਿਆਂ ਨੂੰ ਯਕੀਨ ਨਾਲ ਕਹਿੰਦਾ ਵੀ ਜੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਤਾਲਮੇਲ ਕਰ ਸਕਦੇ ਹੋ। ਤੇ ਜਿਹੜਾ ਇੱਕ ਇੱਕ ਜਿਹੜਾ ਦਾਣਾ ਹੈਗਾ ਉਹ ਝੋਨੇ ਦਾ ਖਰੀਦਿਆ ਜਾਊਗਾ ਤੇ ਉਹਦੀ ਪਰਚੇਜ਼ ਕਰਕੇ ਉਹਨੂੰ ਜਿਹੜਾ ਹੈਗਾ ਸਪੇਸ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਜਲਦੀ ਤੋਂ ਜਲਦੀ ਮੰਡੀ ਦੇ ਵਿੱਚ ਜਿਹੜਾ ਖਰੀਦਿਆ ਹੋਇਆ ਮਾਲ ਚੱਕ ਕੇ ਅਸੀਂ ਉਹ ਗੋਡਾਊਨਾਂ 'ਚ ਭੇਜਾਂਗੇ। ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਡੇ ਨਾਲ ਤੁਸੀਂ ਤਾਲਮੇਲ ਕਰ ਸਕਦੇ ਹੋ। ਧੰਨਵਾਦ ਜੀ।
ਮੰਡੀ ਦੇ ਵਿੱਚ ਮਾਨਯੋਗ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਔਰ ਆੜ੍ਹਤੀ ਐਸੋਸੀਏਸ਼ਨ ਰਾਹੋਂ ਦੇ ਪ੍ਰਧਾਨ ਸਾਹਿਬ ਖੜ੍ਹੇ ਆ ਔਰ ਸਾਰੇ ਹੀ ਆੜ੍ਹਤੀ ਭਰਾ ਖੜ੍ਹੇ ਆ, ਸਾਰੇ ਅਫਸਰ ਸਾਹਿਬਾਨ। ਅੱਜ ਉਸ ਪ੍ਰਮਾਤਮਾ ਦੀ, ਵਾਹਿਗੁਰੂ ਦੇ ਮਿਹਨਤ ਸਦਕਾ, ਅੱਜ ਆਸ਼ੀਰਵਾਦ ਸਦਕਾ ਅੱਜ ਮੰਡੀ ਦੇ ਵਿੱਚ ਪਰਚੇਜ ਪਈ ਆ। ਮੈਂ ਸਾਰੇ ਹੀ ਅਫਸਰ ਸਾਹਿਬਾਨ ਨੂੰ, ਡੀਸੀ ਸਾਹਿਬ ਖੜ੍ਹੇ ਆ, ਬੇਨਤੀ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਵੀ ਜ਼ਿਮੀਂਦਾਰ ਨੂੰ, ਲੇਬਰ ਵਾਲੇ ਨੂੰ ਔਰ ਆੜ੍ਹਤੀਏ ਨੂੰ ਜਾਂ ਸ਼ੈਲਰ ਵਾਲੇ ਨੂੰ ਕਿਸੇ ਵੀ ਤਰ੍ਹਾਂ ਦੀ ਤੰਗੀ ਨਹੀਂ ਆਉਣ ਦੇਣੀ ਚਾਹੀਦੀ। ਅਫਸਰ ਸਾਰੇ ਹੀ ਪਹਿਰਾ ਦਊਗੇ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਿਮੀਂਦਾਰ ਭਰਾ ਸੁੱਕਾ ਮਾਲ ਲੈ ਕੇ ਆਉਣ ਔਰ ਸਾਰੇ ਸ਼ੈਲਰ ਵਾਲੇ ਔਰ ਆੜ੍ਹਤੀ ਰਲ ਮਿਲ ਕੇ ਆਪਣਾ ਜਿਹੜਾ ਕਾਰੋਬਾਰ ਆ ਕਰਨ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਰਾਹੋਂ ਮੰਡੀ 'ਚ ਡੀਸੀ ਸਾਹਿਬ ਦਾ ਆਉਣ ਤੇ, ਸਾਰੇ ਅਫਸਰ ਸਾਹਿਬਾਨ ਦਾ ਆਉਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਸ ਵਿਸ਼ੇਸ਼ ਤੌਰ ਤੇ ਲਲਿਤ ਮੋਹਨ ਬੱਲੂ ਜੀ ਤੇ ਸਾਡੇ ਡੀਐਮਓ ਰੁਪਿੰਦਰ ਜੀ ਤੇ ਸਾਡੇ ਸੈਕਟਰੀ ਸਾਹਿਬ ਵੀ ਪਹੁੰਚੇ ਨੇ ਤੇ ਹੋਰ ਵੀ ਮੰਡੀ ਦੇ ਜਿਹੜੇ ਅਫਸਰ ਸਾਹਿਬਾਨ ਨੇ ਅੱਜ ਦੇ ਸ਼ੁਭ ਮੌਕੇ ਤੇ ਪਹੁੰਚੇ ਨੇ। ਚਲੋ, ਬਹੁਤ ਕੁਝ ਤੰਗੀਆਂ ਸੀਗੀਆਂ ਆੜ੍ਹਤੀ ਭਰਾਵਾਂ ਨੂੰ, ਸ਼ੈਲਰ ਦੇ ਭਰਾਵਾਂ ਨੂੰ, ਤੇ ਮਾਨ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਜੋ ਉਹਨਾਂ ਦਾ ਪਹਿਲਾਂ ਹੀ ਜਿਹੜਾ ਉਹਨਾਂ ਦਾ ਮਿਸ਼ਨ ਸੀਗਾ ਕਿ ਕਿਸਾਨਾਂ ਅਤੇ ਆੜ੍ਹਤੀਆਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਉਸ ਦੇ ਤਹਿਤ ਹੀ ਅੱਜ ਜਿਹੜੀ ਸਾਡੇ ਆੜ੍ਹਤੀ ਭਰਾਵਾਂ ਦੀ ਜਿਹੜੀ ਹੜਤਾਲ ਸੀ, ਉਹ ਜੋ ਉਹਨਾਂ ਵੱਲੋਂ ਕਮਿਟਮੈਂਟ ਕੀਤੀ ਗਈ ਹੈ, ਉਸ ਤੋਂ ਬਾਅਦ ਖਤਮ ਹੋ ਗਈ ਹੈ। ਤੇ ਜਿਵੇਂ ਮਾਨ ਸਾਹਿਬ ਨੇ ਵਾਅਦਾ ਕੀਤਾ ਹੈ ਕਿ ਕਿਸੇ ਵੀ ਕਿਸਾਨ ਨੂੰ, ਕਿਸੇ ਵੀ ਆੜ੍ਹਤੀਏ ਨੂੰ ਜਾਂ ਕਿਸੇ ਸ਼ੈਲਰ ਮਾਲਕ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ, ਭਾਵੇਂ ਉਹ ਲੇਬਰ ਦੀ ਸਮੱਸਿਆ ਸੀਗੀ, ਹਰ ਤਰੀਕੇ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਜਿਹੜੀ ਪੰਜਾਬ ਸਰਕਾਰ ਵਾ, ਉਹ ਵਚਨਬੱਧ ਵਾ। ਤੇ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਤੇ ਮਾਰਕੀਟ ਕਮੇਟੀ ਨਵਾਂਸ਼ਹਿਰ ਲਗਾਤਾਰ ਹਰ ਅਫਸਰ ਦੇ ਸੰਪਰਕ 'ਚ ਆ, ਹਰ ਆੜ੍ਹਤੀਏ ਦੇ ਸੰਪਰਕ 'ਚ ਆ, ਹਰ ਕਿਸਾਨ ਦੇ ਸੰਪਰਕ 'ਚ ਆ। ਤੇ ਮੈਂ ਉਮੀਦ ਕਰਦਾ ਤੇ ਆਸ਼ਾ ਕਰਦਾ ਵਾਂ ਕਿ ਜਿਹੜਾ ਇਸ ਵਾਰ ਦਾ ਸੀਜ਼ਨ ਆ, ਉਹ ਪੁਰਾਣੇ ਸੀਜ਼ਨ ਨਾਲੋਂ ਬਹੁਤ ਵਧੀਆ ਤੇ ਵਧੀਆ ਚੱਲੂਗਾ। ਧੰਨਵਾਦ।